ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਨਿਸ਼ਾਨ ਸਿੰਘ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚ ਦੋ ਬੂਰੀਆਂ ਮੱਝਾਂ ਹੋਣਗੀਆਂ, ਠੀਕ ਆ ਜੀ, ਤੇ ਦੋ ਵਹਿੜਾਂ ਦਿਖਾ ਦਾਂਗੇ, ਠੀਕ ਆ। ਪ੍ਰੋਪਰ ਟੋਟਲ ਜਿਹੜੇ ਆ ਚਾਰ ਪਸ਼ੂ ਹੋਣਗੇ ਤੇ ਪੂਰੀ ਗੱਲਬਾਤ ਆਪਾਂ ਬਾਈ ਨਿਸ਼ਾਨ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਉਨੱਤੀ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਕੱਲ੍ਹ ਤੀਹ ਜੂਨ ਨੂੰ ਇਹ ਜਿਹੜੀ ਵੀਡੀਓ ਹੈ ਦੋਸਤੋ ਅਪਲੋਡ ਕਰ ਦਾਂਗੇ ਮਾਰਨਿੰਗ ਛੇ ਵਜੇ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ, ਇੱਕ ਟਾਈਮ ਦੋ ਟਾਈਮ ਚੁਆਈ ਆਪਣੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਸੋ ਤਸੱਲੀ ਤੁਹਾਡੀ ਹੈ, ਠੀਕ ਹੈ ਜੀ। ਬਾਕੀ ਐਨੀਮਲ ਦਿਖਾ ਦਾਂਗੇ ਤੁਹਾਨੂੰ ਤੇ ਪ੍ਰੋਪਰ ਪਸ਼ੂ ਜਿਹੜਾ ਪਸੰਦ ਆਊਗਾ ਤੇ ਤਸ ਤਸੱਲੀ ਜਿਹੜੀ ਹੈ, ਵਾਰ-ਵਾਰ ਦੋਸਤੋ ਆਪਾਂ ਕਹਿਣ ਦਾ ਮਕਸਦ ਹੁੰਦਾ ਵੀ ਜਿਹੜਾ ਪਸ਼ੂ ਤੁਸੀਂ ਰਕਮ ਲਾਉਣੀ ਆ, ਐਨੀਮਲ ਦੀ ਤਸੱਲੀ ਆ, ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਇੱਕ ਟਾਈਮ ਦੋ ਟਾਈਮ ਚੁਆਈ ਕਰਕੇ। ਆਓ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ, ਠੀਕ ਠਾਕ ਜੀ।
ਹਾਂਜੀ ਹਾਂਜੀ, ਵਧੀਆ ਠੀਕ ਠਾਕ। ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਭਰਾ। ਤੇ ਨਿਸ਼ਾਨ ਭਰਾ, ਅੱਜ ਪਸ਼ੂ ਚਾਰ ਵਿਕਾਊ ਆ?
ਹਾਂਜੀ ਹਾਂਜੀ, ਦੋ ਮੱਝਾਂ ਵਾਂ ਤੇ ਦੋ ਗਾਵਾਂ ਭਾਜੀ।
ਹਾਂ, ਸੋਏ ਸੋਏ ਸਾਰੇ?
ਹਾਂ, ਨਹੀਂ, ਮ- ਇੱਕ ਮੱਝ ਸੂਈ ਆ, ਗਾੜੀ ਗੱਭਣ ਆ ਮੱਝ, ਤੇ ਫੇਰ ਇੱਕ ਗਾਂ ਸੂਈ ਤੇ ਗਾੜੀ ਫੇਰ ਇੱਕ ਗੱਭਣ ਆ ਗਾਂ।
ਹਾਂ, ਠੀਕ ਹੈ ਜੀ। ਦੋ ਮਤਲਬ ਕਿ ਸੂਈਆਂ, ਦੋ ਹੀ ਗੱਭਣ, ਹਨਾ?
ਹਾਂਜੀ, ਦੋ ਹੀ ਗੱਭਣਾਂ ਵਾ।
ਠੀਕ ਆ।
ਹਾਂਜੀ
ਤੇ ਬੂਰੀਆਂ ਆਈਆਂ ਦੋ ਮੱਝਾਂ ਝੋਟੀਆਂ ਆਪਣੇ ਕੋਲ, ਹਾਂਜੀ।
ਹਾਂਜੀ ਹਾਂਜੀ।
ਤੇ ਪਹਿਲੇ ਨੰਬਰ ਤੇ ਇੱਥੋਂ ਸਟਾਰਟ ਕਰ ਲਈਏ।
ਇਹ
ਨਿਸ਼ਾਨ ਭਾਈ, ਕੀ ਇਨਫੋਰਮੇਸ਼ਨ ਹੈ ਇਸ ਪਹਿਲੇ ਨੰਬਰ ਵਾਲੀ ਇਸ ਮੱਝ ਦੀ?
ਇਹ ਤੀਜਾ ਸੂਆ ਸੂਈ ਭਾਜੀ, ਤੇ ਪਰਸੋਂ ਸੂਈ ਆ, ਮਗਰ ਇਹਦੇ ਕੱਟੀ ਆ।
ਅੱਛਾ ਜੀ, ਅੱਛਾ ਜੀ, ਠੀਕ ਆ,
ਹਾਂਜੀ, ਛੇ ਸੱਤ ਕਿਲੋ ਬੋਲਾ ਖੁੱਲਾ ਜੋ ਇਸ ਟਾਈਮ ਹੈਗਾ ਜੀ ਥੱਲੇ।
ਠੀਕ ਆ। ਪਰਸੋਂ ਸੂਈ ਆ, ਮਗਰ ਕੱਟੀ ਕਿਹੜੀ ਆ ਸਾਹਮਣੇ?
ਹਾਂਜੀ ਹਾਂਜੀ, ਪਰਸੋਂ ਸੂਈ ਆ। ਹਾਂਜੀ, ਮਗਰਾ ਕੱਟੀ ਆ, ਨਾੜੂ ਨਾਲ ਖੁੱਲਾ ਬੱਚੇ ਦੇ।
ਆ ਲਓ ਜੀ, ਠੀਕ ਹੈ ਜੀ। ਮਗਰ ਫੀਮੇਲ ਕਾਫ ਆ, ਬਿਲਕੁਲ ਬਲੈਕ ਰੰਗ ਦੇ ਵਿੱਚ ਆ, ਠੀਕ ਆ। ਥੋੜਾ ਕ੍ਰੋਸ ਦੇ ਵਿੱਚ ਆ ਗਈ ਮਗਰ ਕੱਟੀ। ਤੇ ਮੱਝ ਜਿਹੜੀ ਤੁਸੀਂ ਵੇਖ ਸਕਦੇ ਹੋ ਦੋਸਤੋ, ਥੋੜਾ ਨੀਲੀ ਦਾ ਪੱਖ ਹੈਗਾ, ਮਗਰਲੇ ਪੈਰ ਜਿਹੜੇ ਧੋਤੇ ਆ, ਥਣਾਂ ਤੇ ਹਵਾਨੇ ਤੇ ਦਾਗ ਜਿਹੜਾ ਪ੍ਰੋਪਰ ਨਿਸ਼ਾਨ ਤੁਹਾਨੂੰ ਮਿਲ ਜੂਗਾ। ਸੋ ਓਵਰਆਲ ਜਿਹੜਾ ਫੇਸ ਕੁਆਲਿਟੀ, ਮੂੰਹ ਮੱਥਾ ਉਹ ਇਦਾਂ ਦਾ, ਠੀਕ ਆ। ਤੇ ਸੱਤ ਕੁ ਕਿਲੋ ਜਿਹੜਾ ਹੁਣ ਹੈਗਾ ਬੌਲਾ, ਤੇ ਚੰਗੀ ਚਵਾਈ ਆ ਜੀ, ਪਸਮਾ ਇੱਕ ਸਾਰ ਸਾਰਾ।
ਹਾਂਜੀ, ਛੇ ਸੱਤ ਕਿਲੋ ਹੈਗਾ ਬੱਚੇ ਸਮੇਤ ਹੀ। ਹਾਂਜੀ, ਚੰਗੀ ਚਵਾਈ, ਇੱਕ ਨੰਬਰ ਭਾਜੀ। ਹਾਂਜੀ, ਹੁਣੇ ਆਪਾਂ ਕ- ਕਰਾ ਦੇਣੀ ਚਵਾਈ।
ਚਲੋ ਠੀਕ ਹੈ ਜੀ, ਦਿਖਾ ਦਈਏ ਤੋੜ ਕੇ ਖੋਲ ਕੇ ਜੀ।
ਹਾਂਜੀ।
ਸੂਆ ਤੀਜਾ ਹੈ, ਠੀਕ ਹੈ ਜੀ। ਪੂਰੀ ਭਾਰੇ ਪਿੰਡੇ ਦੀ ਹੈ, ਸਰੀਰਕ ਬਣਤਰ ਵੇਖੀਏ ਤੇ ਭਾਰੀ ਆ, ਵਜਨ ਵਾਲੀ ਆ ਪੂਰੀ। ਸੋ ਬਾਕੀ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਛੇ ਸੱਤ ਛੇ ਸੱਤ ਦੇ ਦਰਮਿਆਨ ਅੱਜ ਤੀਜੇ ਦਿਨ ਦਾ, ਤੀਜੇ ਦਿਨ ਦੀ ਸੂਈ ਦੇ ਥੱਲੇ ਬਿਲਕੁਲ ਜਿਹੜਾ ਬੌਲਾ ਹੈਗਾ, ਠੀਕ ਹੈ ਜੀ। ਬਾਕੀ ਸਰੀਰਕ ਢਾਂਚਾ ਜਿਹੜਾ ਦੋਸਤੋ ਵਧੀਆ, ਠੀਕ ਆ। ਤੇ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਬਾਕੀ ਥਣ ਚੱਡਾ ਚੰਗਾ ਸਾਫ਼ ਆ। ਆਹ ਵੇਖੋ, ਨਿਸ਼ਾਨ ਰੋਕ ਲਓ ਬਈ ਦੋ ਮਿੰਟ।
ਓਏ ਝੱਬੂ ਨਹੀਂ ਨਾ ਇਹਨੂੰ ਪਾਇਆ ਸੰਗਲ ਤੇ ਸੁਣਾ ਕਰ, ਆਪਾਂ ਝੱਬੂ ਪਾਇਆ ਉਹਦਾ ਕਰਕੇ ਕਰਦੀ ਹੈ ਜ਼ਿਆਦਾ।
ਹੂੰ ਆ ਲਓ ਜੀ, ਥੋੜ੍ਹਾ ਜਿਹਾ ਇਹਨੂੰ ਘੁਮਾ ਲਓ ਜੀ। ਨਿਸ਼ਾਨ ਘੁਮਾ ਕੇ ਰੋਕ ਲਿਆ ਜੀ।
ਫੋਟੋ ਖਿੱਚਣੀ, ਫੋਟੋ ਖਿੱਚਣੀ ਉਧਰੋਂ ਉਹ ਖਿਲਾਰ ਨਹੀਂ ਨਾ, ਝੱਬੂ ਨਹੀਂ ਨਾ ਪਾਇਆ, ਝੱਬੂ ਕਰਕੇ ਕਰਦੀ ਹੈ।
ਹੂੰ
ਓਏ
ਚਲੋ ਮੋੜ ਲਓ ਬਸ। ਹੂੰ ਠੀਕ ਹੈ ਨਿਸ਼ਾਨ। ਤੇ ਕਿੰਨਾ ਕੁ ਡਿਮਾਂਡ ਕੀ, ਮੁੱਲ ਕੀ ਇਹਦਾ?
ਡਿਮਾਂਡ ਇਹਦੀ ਭਾਜੀ ਪਝੱਤਰ ਹਜ਼ਾਰ ਆ।
ਅੱਛਾ ਜੀ।
ਇਹ ਪਿਛਲੇ ਸੂਏ ਆਪਣੇ ਤੋਂ ਹੀ ਗਈ ਆ।
ਨਾ ਹੂੰ
ਗਿਆਰਾਂ ਬਾਰਾਂ ਕਿਲੋ ਦੁੱਧ ਰਮਾਨ ਨਾਲ ਮੱਝ ਚਵਾਈ ਜਾਂਦੀ ਆ।
ਕਿੰਨਾ ਕੁ ਪੀਕ ਤੇ ਕਿੰਨਾ ਕੁ ਦਿੰਦੀ ਹੈ ਦੁੱਧ?
ਗਿਆਰਾਂ ਬਾਰਾਂ ਕਿਲੋ ਦਾ ਦੁੱਧ ਤੇ ਟਿਕੀ ਰਹਿੰਦੀ ਭਾਜੀ।
ਠੀਕ ਹੈ ਜੀ, ਹਜੇ ਦਿਨ ਵੀ ਕੋਈ ਨਹੀਂ।
ਹਾਂਜੀ, ਬਾਕੀ ਆਪੋ ਆਪਣੀ ਸਾਂਭ ਜਿੰਨੇ ਖੜੀ ਉਹਨੇ ਤੇ ਲਿੱਸੀ ਕੀਤੀ ਆ ਮੱਝ ਤੇ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਨਾਲੇ ਤੁਹਾਨੂੰ ਪਤਾ ਤਾਜ਼ਾ ਸੂਆ ਡੰਗਰ ਲਿੱਸਾ ਹੀ ਹੁੰਦਾ ਵਾ।
ਬਿਲਕੁਲ।
ਹਾਂਜੀ
ਸੋ ਇੱਕ ਇੱਕ ਦੋ ਦੋ ਤਿੰਨ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ, ਬਾਕੀ ਗਿਆਰਾਂ ਬਾਰਾਂ ਤੇ ਬਿਲਕੁਲ ਜਿਹੜੀ ਆ ਪਿਛਲੇ ਸਾਲ ਚੱਲਦੀ ਰਹੀ ਆ ਦੂਜੇ ਸੂਬੇ ਦੇ ਵਿੱਚ।
ਹਾਂਜੀ ਹਾਂਜੀ।
ਇਸ ਵਾਰ ਜਿਹੜਾ ਦੋਸਤੋ ਤੀਜਾ ਸੂਆ ਸੂਈ ਆ ਤੇ ਗਿਆਰਾਂ ਬਾਰਾਂ ਬਾਰਾਂ ਲੀਟਰ ਜਿਹੜਾ ਦੁੱਧ ਇਸ ਵਾਰ ਵੀ ਜਿਹੜਾ ਨਾਰਮਲੀ ਆਪਾਂ ਜੱਜਮੈਂਟ ਕਰੀਏ ਪਾਉਂਦੀ ਰਹੂਗੀ, ਠੀਕ ਆ।
ਧਾਰਾਂ ਮਰਾ ਲਈ, ਧਾਰਾਂ ਮਰਾ ਲਈ ਨਾ।
ਤੇ ਠੀਕ ਆ, ਇਸ ਤੋਂ ਬਾਅਦ ਇੱਕ ਦੋਸਤੋ ਨੈਕਸਟ ਅੱਗੇ ਝੋਟੀ ਤੁਹਾਨੂੰ ਇੱਕ ਹੋਰ ਦਿਖਾ ਦਿੰਦੇ ਆ, ਬੋਰੀ। ਇਹ ਵੀ ਨੀਲੀ ਰਾਵੀ ਦੇ ਵਿੱਚ ਹੀ ਪੈਂਦੀ ਆ, ਬੂਰੀ ਨੀਲੀ ਹੈ ਜੀ, ਠੀਕ ਆ। ਤੇ ਬਿਲਕੁਲ ਭਾਰੀ ਆ, ਵਜਨ ਵੱਟੇ ਵਾਲੀ ਆ। ਸੋ ਨਿਸ਼ਾਨ ਕੀ ਡਿਟੇਲ ਦੀ ਸੂਆ?
ਦੋ ਮਹੀਨੇ ਦਸ ਕੁ ਦਿਨ ਰਹਿ ਗਏ ਭਾਜੀ ਇਹਦੇ।
ਦੋ ਮਹੀਨੇ ਦਸ ਕੁ ਦਿਨ, ਠੀਕ ਆ।
ਹਾਂਜੀ, ਦਸ ਕੁ ਦਿਨ ਰਹਿ ਗਏ ਆ।
ਤੇ ਲਿਖਤੀ ਤੌਰ ਵਾਲੀ ਹੈ ਕਿ ਬਸ ਥੋੜ੍ਹਾ?
ਹਾਂਜੀ, ਮੇਰੇ ਲਿਖਤੀ ਤੌਰ ਵਾਲੇ ਭਾਜੀ।
ਠੀਕ ਆ, ਦੋ ਮਹੀਨੇ ਦਸ ਦਿਨ, ਠੀਕ ਹੈ ਜੀ, ਦਿਨ।
ਹਾਂਜੀ
ਤੇ ਹੁਣ ਸੱਤ ਮਹੀਨੇ ਕੰਪਲੀਟ ਹੋ ਗਏ ਨੇ, ਅੱਠ ਮਹੀਨੇ ਹੋ ਗਏ, ਅੱਠ ਹੋ ਗਏ ਕੰਪਲੀਟ, ਨੌਵਾਂ ਦਸਵਾਂ ਤੇ ਦਸ ਦਿਨ ਉੱਪਰ ਲੈ ਜੂਗੀ, ਠੀਕ ਆ।
ਹਾਂਜੀ, ਕੰਪਲੀਟ ਆ, ਅੱਠਵਾਂ ਵੀ ਚੱਲਣ ਦਿਆ ਵਾ। ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਅੱਗੇ ਸੂਗੀ ਹੁਣ?
ਸੂਆ ਤੀਜੇ ਸੂਣ ਜਾ ਰਹੀ ਭਾਜੀ।
ਠੀਕ ਆ, ਤੀਜਾ ਸੂਆ ਦੋਸਤੋ ਸੂਣ ਜਾ ਰਹੀ ਆ, ਦੋ ਮਹੀਨੇ ਦਸ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ, ਤੀਜਾ ਸੂਆ ਜਿਹੜਾ ਸੂਣਾ, ਠੀਕ ਆ।
ਹਾਂਜੀ
ਤਕਰੀਬਨ ਜੇਕਰ ਆਪਾਂ ਦੇਖੀਏ ਜੁਲਾਈ ਅਗਸਤ ਅਗਸਤ ਤੇ ਸਤੰਬਰ ਦੀ ਕੋਈ ਦਸ ਪੰਦਰਾਂ ਤੱਕ ਜਿਹੜਾ ਦੋਸਤੋ ਪੂਰੀ ਸੂਣ ਦੀ ਸੰਭਾਵਨਾ ਇਹਦੀ, ਠੀਕ ਆ।
ਹਾਂਜੀ
ਪੂਰੀ ਹੈਵੀ ਬਾਡੀ weight ਦੀ ਆ, ਭਾਰੀ ਸਰੀਰਕ ਬਣਤਰ ਆ, ਠੀਕ ਆ ਜੀ ਮੱਝ ਦੀ। ਤੇ ਬਾਕੀ ਫੇਸ ਕੁਆਲਿਟੀ ਬਿਲਕੁਲ ਆ ਤੁਸੀਂ ਦੇਖ ਲਓ, ਠੀਕ ਆ। ਇੱਕ ਸਿੰਗ ਇੱਕ ਸਿੰਗ ਦਾ ਜਿਹੜਾ ਖੋਖ ਲੱਥਾ ਵੈਸੇ, ਇੱਕ ਸਿੰਗ ਜਿਹੜਾ ਕੁੰਡਾ ਹੈਗਾ ਬਿਲਕੁਲ ਰਾਊਂਡ ਸ਼ੇਪ ਦੇ ਵਿੱਚ, ਬੈਕ ਸਾਈਡ ਤੋਂ ਜਿਹੜਾ ਰਾਊਂਡ ਕੀਤਾ, ਠੀਕ ਆ। ਬਾਕੀ ਸਾਰ ਤੇ ਸੂਹ ਦੇ ਨਿਸ਼ਾਨ ਪ੍ਰੋਪਰ ਤੁਸੀਂ ਆ ਦੇਖ ਸਕਦੇ, ਠੀਕ ਆ। ਡਰਾਈ ਆ ਹੁਣ ਤਾਂ ਬਿਲਕੁਲ ਨਾ, ਦੁੱਧੋਂ ਡਰਾਈ ਆ, ਮਾਰਕਿੰਗ ਵਧੀਆ।
ਹਾਂਜੀ, ਦੁੱਧੋਂ ਡਰਾਈ ਭਾਜੀ।
ਬਾਕੀ ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਆ। ਬੂਰੀਆਂ ਦੋ ਮੱਝਾਂ ਨੇ ਅੱਜ ਵੀਰ ਦੇ ਕੋਲ, ਜਿਹੜੀ ਪਸੰਦ ਆਊਗੀ। ਇੱਕ ਤਾਂ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਕ ਦੋਸਤੋ ਹਜੇ ਦੋ ਕੁ ਮਹੀਨੇ ਦਸ ਦਿਨ ਦਾ ਸਮਾਂ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਲੈ ਕੇ ਜਾ ਰਹੀ ਹੈ।
ਇਹ ਆਪਣੇ ਘਰੇਲੂ ਹੀ ਆ ਕਿ ਅੱਗੋਂ ਕਿੰਨਾ ਕੁ ਦੁੱਧ ਦੇ ਦਿੰਦੀ ਰਹੀ ਆ?
ਹਾਂ, ਨਹੀਂ ਨਹੀਂ, ਘਰੇਲੂ ਭਾਜੀ, ਘਰੇਲੂ ਆ। ਇਹ ਦੁੱਧ ਗਿਆਰਾਂ ਬਾਰਾਂ ਕਿਲੋ ਦੁੱਧ ਭਾਈ ਰਮਾਨ ਨਾਲ ਦਿੰਦੀ ਆ।
ਗਿਆਰਾਂ ਬਾਰਾਂ ਕਿਲੋ।
ਹਾਂਜੀ ਹਾਂਜੀ, ਠੰਡੀ ਧੀਰੀ ਭਾਜੀ, ਮਿਲਣ ਵਿੱਚ ਇੱਕ ਨੰਬਰ ਭਾਜੀ।
ਠੰਡੀ ਧੀਰੀ ਆ ਬਿਲਕੁਲ, ਮਿਲ ਮੁੱਲ ਵਿੱਚ ਕੋਈ ਔ ਠੀਕ ਆ।
ਹਾਂਜੀ,
ਮਤਲਬ ਕਿ ਇੱਕ ਦੋ ਸੂਏ ਆਪਾਂ ਮਤਲਬ ਕਿ ਚੋਏ ਹੋਏ ਆ।
ਦੋ ਸੂਏ ਚੂਏ ਆਪਾਂ, ਤੀਜੇ ਆਪਣੇ ਘਰ ਦੀ ਆ ਨਾ ਝੋਟੀ ਇਹ।
ਘਰ ਦੀ ਜੰਮੀ ਪਲੀ ਵੀ ਘਰ ਦੀ ਆ।
ਹਾਂ, ਜੰਮੀ ਬੜੀ ਕਰਦੀ ਆ,
ਠੀਕ ਆ ਜੀ, ਜੰਮੀ ਪਲੀ ਵੀ ਘਰ ਦੀ ਆ ਦੋਸਤੋ, ਕਿਉਂਕਿ ਘਰੇਲੂ ਪਸ਼ੂ ਆ ਜਿਹੜਾ ਵੀ ਪੁੱਛ ਕੇ ਆਪਾਂ ਕਲੀਅਰ ਕਰ ਦੇਣਾ ਜ਼ਰੂਰੀ ਹੁੰਦਾ ਵੀ ਜੇਕਰ ਘਰੇਲੂ ਪਸ਼ੂ ਆ, ਘਰ ਦਾ ਪਸ਼ੂ ਆ। ਤੇ ਬਿਲਕੁਲ ਬੂਰੀ ਆ, ਠੀਕ ਆ ਜੀ। ਥੋੜ੍ਹੀ ਲਾਲੀ ਜੀ ਭਾ ਮਾਰਦੀ ਆ, ਧੁੱਪ ਧੱਪ ਦੇ ਵਿੱਚ ਥੋੜ੍ਹੀ ਲਾਲੀ ਦੀ ਭਾ ਮਾਰਦੀ ਆ, ਸ਼ਾਈਨ ਕਰਦੀ ਆ। ਬਾਕੀ ਜਿਹੜੀ ਕੰਬਲੀ ਆ ਬਿਲਕੁਲ ਭੂਰੀ ਹੈ, ਕੱਕੀ, ਠੀਕ ਆ ਜੀ। ਆਹ ਦੇਖੋ,
ਰਾਜੀ ਪੂਰੀ, ਕਿਸੇ ਗੱਲੋਂ ਕੋਈ ਸ਼ੱਕ ਨਹੀਂ ਹੈਗਾ ਇਹਦਾ।
ਬਿਲਕੁਲ ਜੀ ਬਿਲਕੁਲ ਭਾਰੀ ਆ, ਬਾਡੀ ਬਣਤਰ ਪੂਰੀ ਭਾਰੀ ਆ, ਭਾਰੇ ਸਰੀਰਕ ਬਣਤਰ ਦੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਫਿਲਹਾਲ ਡਰਾਈ ਪੀਰੀਅਡ ਜਿਹੜਾ ਚੱਲਦਾ ਪਿਆ, ਦੁੱਧੋਂ ਬਿਲਕੁਲ ਡਰਾਈ ਆ। ਨਿਸ਼ਾਨ ਫਿਰ ਕਿੰਨਾ ਕੁ ਮੁੱਲ ਅੱਜ ਕੀ ਲੈਣ ਦੇਣ ਹੈਗਾ?
ਇਹਦਾ ਵੀ ਭਾਜੀ ਪਝੱਤਰ ਹਜ਼ਾਰ ਆ, ਬਾਕੀ ਕੋਈ ਨਹੀਂ ਮਾਨ ਤਾਨ ਕਰਾਂਗੇ।
ਪਝੱਤਰ।
ਉਹਦਾ ਵੀ ਪਝੱਤਰ ਤੇ ਇਹਦਾ ਵੀ ਪਝੱਤਰ ਆ।
ਹੂੰ ਥੋੜ੍ਹਾ ਬਹੁਤਾ ਲੈਸ ਹੋ ਜੂ ਵਿੱਚੋਂ।
ਹਾਂਜੀ ਹਾਂ, ਲੋ ਹੋ ਜੂ, ਕੋਈ ਨਹੀਂ, ਮੌਕੇ ਤੇ ਹੋ ਜੂਗਾ ਲੈਸ ਭਾਜੀ।
ਠੀਕ ਆ ਜੀ।
ਹਾਂਜੀ, ਇਹ ਆਪਾਂ ਪਿਛਲੀ ਵੀਡੀਓ 'ਚ ਪਾਈ, ਆਪਣੀ ਵਿਕਦੀ ਸੀ ਤੇ ਪਰ ਆਪਾਂ ਪੰਜਾਬ ਤੋਂ ਬਾਹਰ ਜਾਂਦੀ ਸੀ, ਯੂਪੀ ਜੰਮੂ ਕਸ਼ਮੀਰ ਜਾਂਦੀ ਸੀ, ਜਿੰਨੇ ਵੀ ਗਾਹਕ ਆਏ ਆਪਣੇ ਬਾਹਰ ਦੇ ਸੀ, ਤੇ ਇਸ ਕਰਕੇ ਫਿਰ ਇਹ ਰਹਿ ਗਈ ਆਪਣੇ ਤੇ ਡਿਲੀਵਰੀ ਨਹੀਂ ਹੋ ਸਕੀ ਬਾਹਰ ਦੀ।
ਪਜ ਹੂੰ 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 ਹਾਂਜੀ। ਕਿਰਾਇਆ ਇੱਕ ਥੋੜ੍ਹਾ ਕਿਰਾਇਆ ਵੀ ਘੱਟ ਭਰਦੇ ਸੀ, ਕਿਉਂਕਿ ਕਿਰਾਇਆ ਦਸ ਬਾਰਾਂ ਹਜ਼ਾਰ ਰੁਪਈਆ ਲੱਗ ਜਾਂਦਾ, ਜ਼ਿਆਦਾ ਨਹੀਂ ਕੋਈ।
ਹਾਂ, ਕਿਰਾਇਆ ਵੀ ਘੱਟ ਭਰਦੇ ਆ। ਹਾਂਜੀ, ਬਾਕੀ ਜਿਹੜਾ ਵੀ ਵੀਰ ਮੇਰਾ ਪਸ਼ੂ ਲੈਂਦਾ ਵਾ ਨਾ, ਐਡਰੈਸ ਸਹੀ ਦੱਸਿਆ ਕਰੋ, ਫਿਰ ਗੱਡੀ ਵਾਲਾ ਵੀਰ ਖਰਾਬ ਹੁੰਦਾ ਵਾ।
ਹੂੰ
ਐਦਾਂ ਇੱਕ ਦੋ ਜਾਣਿਆਂ ਨੇ ਅੱਗੇ ਖਰਾਬ ਕੀਤਾ ਵੀਡੀਓ ਦੇ ਵਿੱਚ।
ਹਾਂ ਹਾਂ
ਐਡਰੈਸ ਕੋਈ ਦੱਸਦੇ ਤੇ ਡੰਗਰ ਵੀਹ ਪੱਚੀ ਕਿਲੋਮੀਟਰ ਗਾੜੀ ਜਾਂਦਾ ਫਿਰ।
ਹੂੰ ਸੋ ਦੋਸਤੋ ਜਿਹੜੇ ਆਨਲਾਈਨ ਵੀਰ ਖਰੀਦਦੇ ਹੋ, ਉਹ ਕਰੈਕਟ ਜਿਹੜੀ ਜਗ੍ਹਾ ਹੈਗੀ ਆ, ਠੀਕ ਆ ਜੀ, ਕਰੰਟ ਜਗ੍ਹਾ ਜਿਹੜੀ ਹੁੰਦੀ ਆ ਉਹ ਪਲੇਸ ਮੈਂਸ਼ਨ ਕਰਿਆ ਕਰੋ ਵੀਰਾਂ ਦਾ ਵੀ ਵੀਹ ਪੱਚੀ ਕਿਲੋਮੀਟਰ ਦਾ ਜਿਹੜਾ ਐਡਵਾਂਸ ਉਹ ਚਾਰਜ ਜਿਹੜੇ ਆਪ ਨੂੰ ਖੁਦ ਬਾਅਦ ਵਿੱਚ ਦੇਣੇ ਪੈਂਦੇ ਆ, ਕਿਉਂਕਿ ਅਗਲਾ, ਠੀਕ ਹੈ ਜੀ।
ਹਾਂਜੀ, ਦੋ ਚਾਰ ਕਿਲੋਮੀਟਰ ਦਾ ਤੇ ਆਪਾਂ ਕੋਈ ਗੱਲ ਨਹੀਂ ਹੁੰਦੀ, ਆਪਾਂ ਕੋਈ ਨਹੀਂ ਗੱਡੀ ਵਾਲੇ ਨੂੰ ਕਹਿ ਸਕਦੇ, ਪਰ ਜਿਹੜਾ ਜ਼ਿਆਦਾ ਵੀਹ ਪੱਚੀ ਕਿਲੋਮੀਟਰ ਗਾੜੀ ਚੱਲ ਜਾਂਦਾ ਨਾ, ਉਹਦਾ ਫਿਰ ਆਪਾਂ ਨੂੰ ਵਾਰਾ ਨਹੀਂ ਖਾਂਦਾ ਨਾ ਫਿਰ ਗੱਡੀ ਵਾਲੇ ਨਾਲ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਠੀਕ ਆ ਨਿਸ਼ਾਨ ਭਾਈ, ਕੋਈ ਨਹੀਂ, ਜ਼ਰੂਰ ਧਿਆਨ ਰੱਖਣਗੇ ਭੈਣ ਭਰਾ ਸਾਰੇ। ਇਸ ਤੋਂ ਬਾਅਦ ਆਹ ਗਾਂ ਆ ਗਈ ਆਪਣੇ ਕੋਲ,
ਇਹ ਤੀਜਾ ਸੂਆ ਸੂਈ, ਮਗਰ ਵੱਛਾ ਜੋ। ਇਹ ਪੱਚੀ ਕੁ ਦਿਨ ਹੋ ਗਏ ਨੇ ਸੂਈ ਨੂੰ, ਵੀਹ ਪੱਚੀ ਦਿਨ, ਮਹੀਨਾ ਹੀ ਲਾ ਲਓ, ਹੁਣ ਤੇ ਮਹੀਨਾ ਹੋਣ ਹੀ ਵਾਲਾ, ਪੰਜ ਦਿਨ ਘੱਟ ਆ।
ਮਗਰ ਬੱਚਾ ਆ, ਮਹੀਨਾ ਹੀ ਪੂਰਾ ਗਿਣੋ ਤੁਸੀਂ।
ਹਾਂਜੀ, ਮਗਰ ਵੱਛਾ ਜੇ।
ਤੇ ਮਗਰ ਵੱਛੀ, ਮਗਰ ਬੱਚਾ, ਇੱਕ ਮਹੀਨਾ ਗਾਂ ਨੂੰ ਹੋ ਗਿਆ ਦੋਸਤੋ ਸੂਈ ਨੂੰ।
ਹਾਂਜੀ,
ਸੂਆ ਤੀਜਾ ਚੌਥਾ ਹੋਵੇਗਾ ਨਾ ਜੀ?
ਤੀਜਾ ਤੀਜਾ
ਤੀਜਾ ਸੂਆ, ਠੀਕ ਆ। ਵੱਡੇ ਕੱਦ ਕਾਠ ਦੀ ਆ, ਤੀਜਾ ਸੂਆ। ਬਾਕੀ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਦਾਂਗੇ ਦੋਸਤੋ, ਠੀਕ ਆ। ਤੋਰਾ ਤੋਰ ਕੇ ਦਿਖਾ ਦਾਂਗੇ, ਦੁੱਧ ਕਪੈਸਿਟੀ ਪੁੱਛ ਲਾਂਗੇ। ਦੁੱਧ ਹੁਣ ਕਿੰਨਾ ਕੁ ਚਵਾਵਾਂਗੇ ਥੱਲੇ?
ਦੁੱਧ ਦਸ ਕਿਲੋ ਭਾਈ, ਦਸ ਤੋਂ ਬਾਹਰ ਆਪਾਂ ਦਸ ਕਿਲੋ ਦੇ ਕਹਿ ਦਿੰਦੇ ਆ, ਭਾਵੇਂ ਕੋਈ ਵੀਰ ਭਰਾ ਆਨਲਾਈਨ ਵੀ ਮੰਗਾ ਸਕਦਾ, ਗਾਰੰਟੀ ਪੂਰੀ ਹੋਊਗੀ।
ਦਸ ਕਿਲੋ ਹੈ ਜੀ।
ਹਾਂਜੀ, ਠੰਡਾ ਦੁੱਧ ਦਸ ਕਿਲੋ ਆ।
ਠੀਕ ਆ ਜੀ, ਦਸ ਕਿਲੋ ਦੋਸਤੋ ਇਹਦੇ ਥੱਲੇ ਦੁੱਧ ਆ, ਠੀਕ ਆ, ਦਸ ਕਿਲੋ ਆ।
ਹਾਂਜੀ,
ਤੇ ਬੱਚਾ ਚੋਪ ਸਮਾ ਜਿਹੜਾ ਤੁਸੀਂ ਬੱਚੇ ਦੇ ਕਰਨਾ, ਠੀਕ ਆ, ਬੱਚਾ ਇਹਦਾ ਨਾਲ ਬਿਲਕੁਲ। ਤੇ ਆਹ ਦੇਖੋ ਜੀ, ਠੀਕ ਆ।
ਠੰਡੀ ਸੀਲ ਆ, ਕੋਈ ਗੱਲਬਾਤ ਨਹੀਂ ਇਹਦੀ।
ਲਓ ਜੀ, ਤੇ ਨਿਸ਼ਾਨ ਭਾਈ ਖੋਲੋ ਦਿਖਾਈਏ। ਤੇ ਬਾਕੀ ਚਵਾਈ ਚੂਈ ਚੰਗੀ ਹੈ।
ਹਾਂਜੀ ਭਾਜੀ, ਚਵਾਈ ਇੱਕ ਨੰਬਰ ਹੈ।
ਠੀਕ ਹੈ, ਚਵਾਈ ਚੰਗੀ ਹੈ ਦੋਸਤੋ, ਠੀਕ ਆ। ਤੀਜਾ ਕੁ ਸੂਆ ਤੁਸੀਂ ਮੰਨ ਕੇ ਜਿਹੜੀ ਆਪਦਾ ਸੌਦਾ ਕਰ ਸਕਦੇ ਹੋ। ਬੱਚਾ ਤੁਹਾਡੇ ਮੇਲ ਕਾਫ ਮੇਲ ਕਾਫ ਹੈਗਾ, ਠੀਕ ਆ। ਦੁੱਧ ਦਸ ਲੀਟਰ ਜਿਹੜਾ ਬਿਲਕੁਲ ਘਰੇ ਜਿਹੜੇ ਵੀਰ ਨੇ ਆ ਕੇ ਚੋ ਲੈਣਾ, ਠੀਕ ਆ। ਬਾਕੀ ਥਣ ਥੁਣ ਤੁਹਾਡੇ ਸਾਹਮਣੇ ਆ, ਮੁੱਠੀ ਵਾਲਾ ਥਣ ਆ, ਬਿਲਕੁਲ ਹੱਥੀ ਚਵਾਈ ਵਾਲਾ ਥਣ ਆ।
ਓਕੇ ਹਾਂਜੀ ਭਾਜੀ, ਇੱਕ ਨੰਬਰ ਹੈ ਸਾਡਾ।
ਆਹ ਦੇਖੋ ਜੀ,
ਫੋਟੋ ਖਿੱਚਣੀ ਇਹਦੀ?
ਆ ਮੂੰਹ ਇਹਨੂੰ ਮਾੜਾ ਕਰਕੇ ਦਿਖਾਇਓ। ਆਹ ਲਓ ਜੀ,
ਰੁਕ ਜਾ ਰੁਕ ਜਾ ਰੁਕ ਜਾ।
ਲਓ ਜੀ, ਨਿਸ਼ਾਨੇ ਦਾ ਮੁੱਲ ਫਿਰ
ਮੁੱਲ ਇਹਦਾ ਭਾਜੀ ਤੀਹ ਹਜ਼ਾਰ ਚ।
ਤੀਹ ਹਜ਼ਾਰ ਤੇ ਮਾਨਤਾ।
ਹਾਂਜੀ, ਮਾਨਤਾਨ ਕੋਈ ਨਹੀਂ ਕਰਦਾ ਥੋੜਾ ਬੜਾ।
ਹੂੰ ਹੂੰ
ਹਾਂਜੀ, ਦੁੱਧ ਦਸ ਤੋਂ ਬਾਹਰ ਆ, ਆਪਾਂ ਦਸ ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ, ਭਾਵੇਂ ਵੀਰ ਕੋਈ ਆਨਲਾਈਨ ਵੀ ਮੰਗਾ ਲੇ।
ਹੂੰ ਹੂੰ
ਵੱਧ ਨਿਕਲੂਗਾ ਵੀਰ ਕੋਈ ਵੀ ਭਰਾ ਆਪੇ ਖੁਸ਼ ਹੋਊਗਾ ਜਦੋਂ ਵੱਧ ਨਿਕਲੂਗਾ ਦੁੱਧ।
ਹੂੰ ਲਓ ਵੀ ਦੋਸਤੋ, ਠੀਕ ਆ, ਤੀਹ ਹਜ਼ਾਰ ਮੁੱਲ ਆ, ਡਿਮਾਂਡ ਤੀਹ ਹਜ਼ਾਰ ਆ, ਤੇ ਉਹਦੇ ਚੋਂ ਥੋੜ੍ਹਾ ਬਹੁਤਾ ਕੋਈ ਲੈਸ ਮੌਕੇ ਦਾ ਹੈ, ਠੀਕ ਆ।
ਹਾਂਜੀ,
ਜੋ ਵੀ ਹੋ ਜਾਊਗਾ ਮਾਨਤਾਨ। ਬਾਕੀ ਆ ਮੂੰਹ ਮੱਥਾ ਗਾਂ ਦਾ ਤੁਸੀਂ ਵੇਖ ਸਕਦੇ ਹੋ। ਬਾਕੀ ਥਣ ਭਾਂਡਾ ਬਿਲਕੁਲ ਸਾਫ਼ ਆ, ਆਪਦੀ ਤਸੱਲੀ ਕਰ ਸਕਦੇ ਹੋ। ਕਿਸੇ ਤਰ੍ਹਾਂ ਵੰਗਾ ਵੁੰਗਾ ਪਾਉਣ ਦੀ ਲੋੜ ਪਾਈ ਦਾ ਵੰਗਾ,
ਨਹੀਂ ਵੰਗਾ ਪਾਈਦਾ ਭਾਜੀ, ਉਦਾਂ ਲੋੜ ਨਹੀਂ ਆ, ਪਰ ਵੰਗਾ ਪਾਈਦਾ ਜ਼ਰੂਰ। ਮੱਖੀ ਆ ਨਾ ਹੁਣ, ਮੱਛਰ ਮੱਖੀ ਵੱਧ ਆ, ਤਾਂ ਕਰਕੇ ਫਿਰ ਵੰਗਾ ਪਾਈਦਾ।
ਬਿਲਕੁਲ ਠੀਕ ਆ।
ਹਾਂਜੀ, ਆਹ ਬੱਚਾ ਜੋ ਮਗਰ।
ਆਹ ਮਗਰ ਜਿਹੜਾ ਦੋਸਤੋ ਤੁਸੀਂ ਵੇਖ ਲਓ, ਆਹ ਵੱਛਾ ਹੈ, ਠੀਕ ਹੈ ਜੀ, ਮੇਲ ਕਾਫ ਆ। ਤੇ ਅਗਲੀ ਵੈੜ ਦਾ ਕੀ ਸਮਾਚਾਰ ਹੈ ਜੀ?
ਅਗਲੀ ਵੈੜ ਦੇ ਥੱਲੇ ਦੋ ਕੁ ਕਿਲੋ ਦੁੱਧ ਆ ਤੇ ਤਿੰਨਾਂ ਮਹੀਨਿਆਂ ਦੀ ਗੱਭਣ ਆ।
ਠੀਕ ਹੈ, ਤਿੰਨ ਮਹੀਨੇ ਗੱਭਣ, ਚੈੱਕ ਪਾਸ ਆ।
ਹਾਂ, ਚੈੱਕ ਪਾਸ ਅੱਜੇ ਕਰਾਈ ਆਪਾਂ।
ਹੂੰ ਤੇ ਦੁੱਧ ਕਿੰਨਾ ਜੀ?
ਹਾਂਜੀ, ਦੁੱਧ ਦੋ ਕਿਲੋ।
ਦੁੱਧ ਦੋ ਕਿਲੋ ਹੀ ਆ, ਮਤਲਬ ਥੋੜ੍ਹਾ ਬਹੁਤਾ ਹੀ ਆ।
ਹਾਂ ਹਾਂ, ਥੋੜਾ ਬੜਾ ਹੀ ਆ, ਕੋਈ ਗੇਲੇ ਨਾ ਗੇਲੇ ਉਹ ਅਗਲੇ ਦੀ ਮਰਜ਼ੀ, ਪਰ ਦੁੱਧ ਹੈਗਾ ਜ਼ਰੂਰ ਆ ਦੋ ਕਿਲੋ।
ਹੂੰ ਜਿਹਨੇ ਦਿਹਾੜੀ 'ਚ ਇੱਕ ਵਾਰੀ ਚਾਹ ਪੀਣੀ ਉਹਦੇ ਵਾਸਤੇ ਆ ਹੈਂ, ਠੀਕ ਆ।
ਹਾਂਜੀ, ਉਹਦੇ ਵਾਸਤੇ ਆ। ਹਾਂਜੀ,
ਜੇ ਤਾਂ ਦੂਰੀ ਦਾ ਚਾਹ ਬਣਾਉਣੀ ਪੈ ਗਈ, ਕੋਈ ਭੈਣ ਭਰਾ ਆਇਆ ਤੇ ਫਿਰ ਉਹ
ਭਾਵੇਂ ਆਹੋ, ਭਾਵੇਂ ਇਕੱਲਾ ਜਾਣਾ ਹੋਵੇ ਦੋ ਕਿਲੋ, ਭਾਵੇਂ ਇੱਕੇ ਵਾਰਾਂ ਦੁੱਧ ਪੀਏ, ਕੋਈ ਗੱਲ ਨਹੀਂ ਆ।
ਹੈ, ਠੀਕ ਆ।
ਹਾਂਜੀ
ਵੀ ਇਹ ਨਾ ਵੀ ਭੈਣ ਭਰਾ ਫਿਰ ਉਹਦਾ ਸੁੱਖਾਂ ਸੁੱਖਣਗੇ, ਭੈਣ ਭਰਾ ਕੋਈ ਨਾ ਹੀ ਆਵੇ ਹੈ ਜੀ।
ਹਾਂਜੀ ਹਾਂਜੀ।
ਤੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ।
ਹਾਂ, ਤਿੰਨ ਮਹੀਨੇ ਦੇ ਚੈੱਕ ਪਾਸ ਆ।
ਲਓ ਵੀ ਦੋਸਤੋ, ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ। ਹਾਸਾ ਜਿਹੜਾ ਦੋਸਤੋ ਜ਼ਰੂਰ ਹੱਸਣਾ ਵੀ ਜ਼ਰੂਰੀ ਹੈ ਨਾਲ। ਫਿਲਹਾਲ ਆਹ ਗਾਂ
ਅੱਜੇ ਚੈੱਕ ਕਰਾਈ ਆਪਾਂ, ਗਰੰਟੀ ਪੂਰੀ, ਭਾਵੇਂ ਕਾਲੇ ਕੋਰੇ ਕਾਲੇ ਕਿਤੇ, ਭਾਵੇਂ ਜਿੱਦਾਂ ਮਰਜ਼ੀ ਜਿਹੜੇ ਮਰਜ਼ੀ ਕਾਗਜ਼ ਕਿਤੇ ਲਿਖਾ ਕੇ ਲੈ ਜੇ, ਆਪਣੀ ਗਰੰਟੀ ਪੂਰੀ ਗਾਂ ਦੀ।
ਤੇ ਹਾਂ ਅੱਜ ਹੀ ਚੈੱਕ ਕਰਾਈ ਹੈ ਨਾ ਜੀ ਅੱਜ ਦੋਸਤੋ ਫਿਲਹਾਲ, ਠੀਕ ਹੈ ਜੀ।
ਹਾਂ, ਅੱਜੇ ਚੈੱਕ ਕਰਾਈ ਆ, ਪੂਰੇ ਤਿੰਨ ਮਹੀਨੇ ਆ।
ਅੱਜ ਬਿਲਕੁਲ ਜਿਹੜੀ ਵੀਰ ਹੋਣਾ ਚੈੱਕ ਕਰਾਈ ਆ, ਗੱਭਣ ਚੈੱਕ ਪਾਸ ਨਿਕਲੀ ਆ, ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ। ਸੋ ਦੋ ਕਿਲੋ ਦੁੱਧ,
ਓਪਰੇ ਬੰਦੇ ਥੋੜਾ ਡਰਦੀ ਆ, ਉਦਾਂ ਦੇ ਕੋਈ ਗੱਲ ਨਹੀਂ ਇਹਨੂੰ।
ਹੂੰ ਹੂੰ ਦੋ ਕਿਲੋ ਦੁੱਧ ਜਿਹੜਾ,
ਇਹ ਵੀ ਜੂੜ ਤੇ ਜੂੜ ਦੇ ਪਾ ਕੇ ਚੋਈਦੀ ਆ।
ਠੀਕ ਹੈ ਜੀ।
ਉਦਾਂ ਦੋਵੇਂ ਵੇਲੇ ਮਿਲਦੀ ਆ, ਕਿਸੇ ਵੇਲੇ ਦੋਵੇਂ ਟਾਈਮ ਚੋ ਲਈਦੀ, ਕਿਸੇ ਵੇਲੇ ਇੱਕੋ ਟਾਈਮ ਚੋਈਦੀ ਆ।
ਹੂੰ ਅੱਠ ਪੈਰੀ ਵੀ ਚਲੋ ਕੋਈ ਵੀਰ ਚੋਲੂਗਾ।
ਹਾਂਜੀ ਹਾਂ, ਜਿੱਦਾਂ ਆਪਣਾ ਟਾਈਮ ਲੱਗਦਾ ਉਦਾਂ ਚੋ ਲਈਦੀ ਆ।
ਬਿਲਕੁਲ।
ਹਾਂਜੀ
ਤੇ ਚਲੋ ਅੱਗੇ ਇਹਨਾਂ ਵੀ ਆਸ ਹੈਗੀ ਆ ਵੀ ਚਲੋ ਸੂਪੂ।
ਹਾਂ, ਆਸ ਪੱਕੀ ਹੈਗੀ ਆ ਤਿੰਨਾਂ ਮਹੀਨਿਆਂ ਦੀ ਤੇ।
ਬਿਲਕੁਲ, ਚਲੋ ਇਹਨਾਂ ਵੀ ਸੂਪੂਗੀ ਛੇ ਮਹੀਨਿਆਂ ਤੱਕ।
ਹਾਂਜੀ ਹਾਂ,
ਤੇ ਨਿਸ਼ਾਨ ਦਾ ਮੁੱਲ ਕਿੰਨਾ ਸੀ?
ਮੁੱਲ ਇਹਦਾ ਮੈਂ ਕਰਨੇ ਦੀ ਤਿਆਰ ਹੁੰਦੀ ਤੇ ਮੈਂ ਵੱਧ ਕਰਨਾ ਸੀ, ਹੁਣ ਪੰਜੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹੂੰ ਪੰਜੀ ਹਜ਼ਾਰ ਚੋਂ।
ਹਾਂਜੀ,
ਠੀਕ ਆ ਜੀ, ਹੋਰ ਨਾ ਹੋਊਗਾ ਥੋੜ੍ਹਾ ਬਹੁਤ ਥੱਲੇ?
ਕੋਈ ਨਹੀਂ, ਕਰ ਲਾਂਗੇ ਜਿੰਨਾ ਵੀ ਹੋਊਗਾ ਮਾਨਤਾਨ।
ਚੰਗਾ ਜੀ, ਜ਼ਰੂਰ ਦਿਖਾ ਦਈਏ ਵੀ ਤੋਰ ਕੇ।
ਹਾਂਜੀ,
ਸੋ ਦੋਸਤੋ ਦੁੱਧ ਬੇਸ਼ੱਕ ਲਿਮਟਿਡ ਜਿਹਾ, ਠੀਕ ਆ ਜੀ, ਤੇ ਦੋ ਕੁ ਕਿਲੋ ਦੁੱਧ ਆ, ਬਾਕੀ ਚੈੱਕ ਪਾਸ ਆ ਤਿੰਨ ਮਹੀਨਿਆਂ ਦੀ। ਅੱਜ ਹੀ ਫਿਲਹਾਲ ਉਨੱਤੀ ਜੂਨ ਨੂੰ ਬਾਈ ਨੇ ਚੈੱਕ ਕਰਵਾਈ ਆ। ਚਾਹੇ ਵੀਰਾਂ ਦਾ ਵੀ ਕੋਈ ਲਿਖਤੀ ਤੌਰ 'ਤੇ ਆਪਦਾ ਲਿਖਾ ਕੇ ਜਿਹੜਾ ਤੁਸੀਂ ਕੋਈ ਵੀ ਆ ਸੌਦਾ ਕਰ ਸਕਦੇ ਹੋ, ਠੀਕ ਆ।
ਥਣ ਭਾਂਡੇ ਦੀ ਵੀ ਸਾਫ ਆ ਨਾ।
ਚਵਾਈ ਚੂਈ ਚੰਗੀ ਸੀਗੀ।
ਹਾਂਜੀ, ਚਵਾਈ ਇੱਕ ਨੰਬਰ ਆ, ਢਿੱਲਾਂ ਢੁੱਲਾਂ ਵੀ ਪੂਰੀਆਂ, ਇਹ ਤੇ ਬਹੁਤ ਚੱਡਾ ਬਹੁਤ ਮਾਰਦੀ ਹੋਣੀ ਤਿਆਰ ਹੋਈ ਤੇ।
ਹੂੰ ਹੂੰ ਲਓ ਜੀ, ਆ ਵੀ ਤੋਹਫਾ ਜਿਹੜਾ ਅਖੀਰ ਤੇ ਵੀਰ ਨੇ ਰੱਖਿਆ ਸੀ ਸੰਭਾਲ ਕੇ, ਠੀਕ ਆ ਜੀ। ਕਿਉਂਕਿ ਜ਼ਰੂਰਤ ਜਿਹੜੀ ਆ ਦੋਸਤੋ, ਕਿਸੇ ਵੀਰ ਨੇ ਕਿਸੇ ਚੀਜ਼ ਦੀ ਜ਼ਰੂਰਤ ਆ, ਕਿਸੇ ਨੇ ਕਿਸੇ ਤਰੀਕੇ ਦਾ ਪਸ਼ੂ ਖਰੀਦਣਾ, ਸੋ ਜਿਹਦੇ ਵੰਡ ਚਾਹੂਗਾ ਤੁਸੀਂ ਜ਼ਰੂਰ ਆਪਦੀ ਖਰੀਦ ਸਕਦੇ ਹੋ। ਭਾਰੀ ਆ, ਪੂਰੀ ਫਿੱਟ ਆ, ਠੀਕ ਆ ਜੀ। ਨਿੱਗਰ ਜਿਹੜੀ ਇਹ ਦੋਸਤੋ ਗਾਂ ਹੈਗੀ ਆ। ਅੱਗੇ ਤੀਜੇ ਸੂਬੇ ਦੇ ਦੇ ਲਈ ਅੱਗੇ ਗੱਭਣ ਆ, ਠੀਕ ਆ। ਘੁਮਾ ਲਓ ਬਈ ਨਿਸ਼ਾਨ। ਲਓ ਜੀ, ਫਿਲਹਾਲ ਪਸ਼ੂ ਅੱਜ ਚਾਰ ਵਿਕਾਊ ਸੀਗੇ ਤੇ ਚਾਰੇ ਪਸ਼ੂਆਂ ਦੀ ਡਿਟੇਲ ਜਿਹੜੀ ਆ ਆਪਾਂ ਸਾਂਝੀ ਕਰਤੀ ਆ ਵੀਰ ਨਿਸ਼ਾਨ ਦੇ ਨਾਲ ਗੱਲਬਾਤ ਕਰਕੇ। ਸੋ ਐਨੀਮਲ ਜਿਹੜਾ ਪਸੰਦ ਆਊਗਾ ਤਸੱਲੀ ਤੁਸੀਂ ਵੀ ਘਰ ਵਿਜ਼ਿਟ ਕਰਕੇ ਕਰ ਲਿਓ। ਸੋ ਬਾਕੀ ਕੰਟੈਕਟ ਨੰਬਰ ਜਿਹੜੇ ਆ ਉਹ ਬਾਈ ਨਿਸ਼ਾਨ ਦੇ ਆਪਾਂ ਲੈ ਲੈਂਦੇ ਹਾਂ। ਨਿਸ਼ਾਨ ਬਾਈ ਸੰਪਰਕ ਨੰਬਰ ਦੇ ਦਿਓ ਆਪਣੇ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਹਾਂ ਠੀਕ ਹੈ ਜੀ।
ਹਾਂਜੀ, ਬੱਤੀ ਜਲ ਗਈ, ਮੈਂ ਕਿਹਾ ਕੋਈ ਇਹ ਵੀਰ ਭਰਾ ਨਾ ਆਖੇ ਐਂਡ ਲਈ ਗਾਂ ਨਵਾਈ ਨਹੀਂ ਆ, ਤੇ ਫਿਰ ਉਹਦਾ ਕਰਕੇ ਰਹਿ ਗਈ ਆ ਵਿੱਚ ਇਹ।
ਨਵਾਈ ਨਹੀਂ, ਨਹੀਂ ਨਵ ਨਵਾਉਣ ਖੁਣੋਂ ਨਹੀਂ ਰਹਿੰਦੀ ਉਹ।
ਨਵਾ ਦਾਂਗੇ, ਕੋਈ ਗੱਲ ਨਹੀਂ ਆ, ਪਰ ਬੱਤੀ ਹੁਣ ਆਊਗੀ ਤੇ ਫਿਰ ਨਵਾਵਾਂਗੇ ਫਿਰ।
ਹਾਂ, ਮਤਲਬ ਇਹ ਵੀ ਜਿਹੜਾ ਭੈਣ ਭਰਾ ਨੇ ਖਰੀਦਣੀ ਹੈ, ਮੈਨੂੰ ਉਹਦਾ ਬਿਨਾਂ ਨਵਾਇਆ ਵੀ ਪਸ਼ੂ ਨਾਲ ਲੈ ਜਾਣਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਆ।
ਤੇ ਬਾਕੀ
ਬਾਕੀ ਚੀਜ਼ ਟੌਰੀ ਆ ਨਾ, ਗੱਲ ਮੇਨ ਹਾਂ ਪੈਂਦੀ ਆ।
ਹੂੰ ਬਾਕੀ ਬਾਪੂ ਨੇ ਤਾਂ ਚੁੰਨੀ ਚਾਨੀ ਤਾਂ ਪਾਤੀ ਸੀ ਹੈਂ, ਇੱਧਰ ਪੂਰਾ ਸ਼ਿੰਗਾਰ ਸ਼ਿੰਗੂਰ ਲਾਤਾ ਸੀਗਾ, ਮੈਂ ਕਿਹਾ ਵੀ ਚਲੋ ਟਲ ਜਾਓ, ਰਹਿਣ ਦਿਓ।
ਚਲੋ। ਹਾਂਜੀ।
ਤੇ ਮੈਂ ਚੰਗੀ ਵੈਸੇ ਪੂਰੀ, ਠੀਕ ਆ ਜੀ। ਬਾਕੀ ਤੁਸੀਂ ਕੰਟੈਕਟ ਕਰ ਲਿਓ, ਨੰਬਰ ਦਿੱਤੇ ਆ ਬਿਲਕੁਲ ਸਕਰੀਨ ਤੇ ਥੱਲੇ ਚੱਲਦੇ ਪਏ ਆ।
ਹਾਂਜੀ।
ਮੱਝਾਂ ਤੋਂ ਬੂਰੀਆਂ ਨੇ, ਇੱਕ ਦੋ ਕੁ ਮਹੀਨੇ ਦੀ ਜਿਹੜੀ ਆ ਦੋਸਤੋ ਕਿਸੇ ਨੇ ਸਾਂਭ ਸੰਭਾਲ ਕਰ ਲੈਣੀ ਆ, ਉਹਦੇ ਲਈ ਆ। ਬਾਕੀ ਜਿਹੜੇ ਵੀਰ ਨੇ ਕਿ ਨਫਾ ਕੱਢਣਾ, ਕੋਈ ਚਾਰ ਦਿਨ ਸਾਂਭ ਕੇ ਤੁਸੀਂ ਨਫਾ ਵੀ, ਉਹ ਸੈਕਿੰਡ ਨੰਬਰ ਜਿਹੜੀ ਤੁਹਾਨੂੰ ਮੱਝ ਦਿਖਾਈ ਸੀ ਬੂਰੀ ਨੀਲੀ ਦੀ, ਠੀਕ ਹੈ ਜੀ, ਉਹਦੇ 'ਚ ਕੋਈ ਨਫੇ ਵਾਲੀ ਗੱਲਬਾਤ ਵੀ ਹੈਗੀ ਆ, ਸੋ ਗੱਲਬਾਤ ਕਰ ਸਕਦੇ ਹੋ ਦਿੱਤੇ ਹੋਏ ਨੰਬਰਾਂ 'ਤੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।